ਜਿਵੇਂ ਅਸੀਂ ਕਿਸੇ ਬੰਦੇ ਕੋਲ ਕਮੇਟੀ ਪਾਉਂਦੇ ਆ ਨਾ, ਤੇ ਉਹ ਕਦੇ-ਕਦੇ ਲੈ ਕੇ ਦੌੜ ਵੀ ਜਾਂਦਾ ਹੈ, ਐਵੇਂ ਕੁਦਰਤ ਵੀ ਕਮੇਟੀਆਂ ਪਵਾਉਂਦੀ ਹੈ। ਪਰ ਕੁਦਰਤ ਦੀ ਇੱਕ ਕੁਆਲਿਟੀ ਇਹ ਹੈ ਕਿ ਇਹ ਇਮਾਨਦਾਰ ਬੜੀ ਹੈ। ਇਹ ਕਦੇ ਵੀ ਕਮੇਟੀਆਂ ਲੈ ਕੇ ਦੌੜਦੀ ਨਹੀਂ, ਇਹ ਸਾਰੀਆਂ ਦੀਆਂ ਸਾਰੀਆਂ ਕਮੇਟੀਆਂ ਦਾ ਭੁਗਤਾਨ ਕਰਕੇ ਜਾਂਦੀ ਹੈ। ਅਸੀਂ ਜਿਹੜੀ ਕਮੇਟੀ ਇਹਦੇ ਕੋਲ ਪਾ ਲਈਏ, ਉਹ ਨਿਕਲਦੀ ਜ਼ਰੂਰ ਹੈ। ਤੁਸੀਂ ਕਿਸੇ ਨੂੰ ਰਸਤਾ ਦੇ ਦਿਓ, ਕਿਸੇ ਨੂੰ ਡਾਇਰੈਕਸ਼ਨ ਦੇ ਦਿਓ, ਕਿਸੇ ਦੀ ਲਾਈਫ 'ਚ ਆਸਾਨੀ ਐਡ ਕਰ ਦਿਓ, ਤੁਸੀਂ ਦੇਖੋਗੇ ਜਦੋਂ ਕੁਦਰਤ ਤੁਹਾਡੀ ਇਹ ਕਮੇਟੀ ਕੱਢੂਗੀ ਤਾਂ ਤੁਹਾਡੇ ਬੱਚਿਆਂ ਦੇ ਕਈ ਰਸਤੇ ਆਟੋਮੈਟਿਕਲੀ ਖੁੱਲ ਜਾਣਗੇ। ਤੁਸੀਂ ਜਿਹੜੀ ਵੀ ਜੋਬ ਕਰਦੇ ਹੋ, ਤੁਸੀਂ ਲੋਕਾਂ ਦੇ ਸਹੀ ਕੰਮ ਕਰਨੇ ਸਟਾਰਟ ਕਰ ਦਿਓ, ਤੁਸੀਂ ਦੇਖੋਗੇ ਤੁਹਾਡੇ ਰੁਕੇ ਹੋਏ ਕੰਮ ਬਣਨੇ ਸਟਾਰਟ ਹੋ ਜਾਣਗੇ। ਅਸੀਂ ਗਲਤੀ ਕੀ ਕਰਦੇ ਹਾਂ? ਅਸੀਂ ਕਮੇਟੀਆਂ ਐਸੀਆਂ ਪਾ ਲੈਂਦੇ ਹਾਂ ਜਿਹੜੀਆਂ ਜਦੋਂ ਨਿਕਲਦੀਆਂ ਨੇ ਤਾਂ ਸਾਡੀਆਂ ਚੀਕਾਂ ਕਢਾ ਦਿੰਦੀਆਂ ਨੇ। ਅਸੀਂ ਜਾਣ ਬੁੱਝ ਕੇ ਕਿਸੇ ਨੂੰ ਤੰਗ ਕਰਦੇ ਹਾਂ, ਕਿਸੇ ਦਾ ਦਿਲ ਦੁਖਾਉਂਦੇ ਹਾਂ, ਕਿਸੇ ਦੇ ਰਾਹ ਦਾ ਅੜਿੱਕਾ ਬਣਦੇ ਹਾਂ, ਅਸੀਂ ਹਰਡਲਸ ਕ੍ਰੀਏਟ ਕਰਦੇ ਹਾਂ। ਤਾਂ ਫਿਰ ਹੁੰਦਾ ਕੀ ਹੈ, ਜਦੋਂ ਇਹ ਕਮੇਟੀਆਂ ਨਿਕਲਦੀਆਂ ਨੇ ਤਾਂ ਸਾਡੇ ਬਣੇ ਬਣਾਏ ਕੰਮ ਖਰਾਬ ਹੋਣੇ ਸ਼ੁਰੂ ਹੋ ਜਾਂਦੇ ਨੇ, ਸਾਡੇ ਖੁੱਲੇ ਹੋਏ ਦਰਵਾਜ਼ੇ ਬੰਦ ਹੋਣੇ ਸਟਾਰਟ ਹੋ ਜਾਂਦੇ ਨੇ। ਤੇ ਇਹਨਾਂ ਦਾ ਇੰਪੈਕਟ ਨਾ ਸਿਰਫ ਸਾਡੇ ਤੇ ਬਲਕਿ ਸਾਡੇ ਬੱਚਿਆਂ ਤੇ ਵੀ ਪੈਂਦਾ ਹੈ, ਤੇ ਉਹਨਾਂ ਦਾ ਆਉਣ ਵਾਲਾ ਜਿਹੜਾ ਫਿਊਚਰ ਹੈ, ਉਹਦੇ ਵਿੱਚ ਮਸਲੇ ਖੜੇ ਹੋਣੇ ਸਟਾਰਟ ਹੋ ਜਾਂਦੇ ਨੇ। ਸੋ ਬੜਾ ਇੰਪੋਰਟੈਂਟ ਹੈ ਜੀ, ਅਸੀਂ ਇਸ ਗੱਲ ਤੇ ਧਿਆਨ ਦਈਏ ਕਿ ਕਿਤੇ ਅਸੀਂ ਕੋਈ ਕਮੇਟੀ ਗਲਤ ਤਾਂ ਨਹੀਂ ਪਾ ਰਹੇ।